ਦੋਸਤੋ, ਹਰ ਇਨਸਾਨ ਦੀ ਇੱਛਾ ਹੁੰਦੀ ਹੈ ਕਿ ਉਹ ਲੰਬੀ ਉਮਰ ਤੇ ਸਿਹਤਮੰਦ ਜ਼ਿੰਦਗੀ ਜੀਵੇ। ਲੰਮੀ ਉਮਰ ਕਿਸਮਤ ਨਾਲ ਨਹੀਂ, ਸਗੋਂ ਸਿਹਤਮੰਦ ਜੀਵਨ ਸ਼ੈਲੀ ਨਾਲ ਸੰਭਵ ਹੈ। ਹੇਠਾਂ ਕੁਝ ਮਹੱਤਵਪੂਰਨ ਟਿਪਸ ਆਪਾਂ ਦੇ ਰਹੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਲੰਬੀ ਉਮਰ ਜਿਉ ਸਕਦੇ ਹੋ, ਮਾਣ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਸੰਤੁਲਨ ਆਹਾਰ। ਰੋਜ਼ਾਨਾ ਭੋਜਨ ਵਿੱਚ ਫਲ, ਸਬਜ਼ੀਆਂ, ਅਨਾਜ, ਦਾਲਾਂ, ਦੁੱਧ ਆਦਿ ਚੀਜ਼ਾਂ ਸ਼ਾਮਲ ਕਰੋ। ਤਲੇ ਹੋਏ ਤੇ ਬਹੁਤ ਮਿੱਠੇ, ਬਹੁਤ ਕੌੜੇ, ਬਹੁਤ ਖੱਟੇ, ਨਮਕੀਨ ਪਦਾਰਥਾਂ ਤੋਂ ਬਚ ਕੇ ਰਹੋ। ਉਸ ਤੋਂ ਬਾਅਦ ਹਰ ਰੋਜ਼ ਕਸਰਤ ਕਰੋ, ਹਲਕੀ ਫੁਲਕੀ ਯੋਗਾ ਕਰੋ, ਵਰਜਿਸ਼ ਕਰੋ, ਇਹੀ ਤੁਹਾਨੂੰ ਤੰਦਰੁਸਤ ਰੱਖਦਾ ਹੈ। ਉਸ ਤੋਂ ਬਾਅਦ ਨੀਂਦ ਲਵੋ, ਪੂਰੀ ਨੀਂਦ ਲੈਣੀ ਚਾਹੀਦੀ ਹੈ। ਸਰੀਰ ਨੂੰ ਆਰਾਮ ਮਿਲਣਾ ਬਹੁਤ ਜ਼ਰੂਰੀ ਹੈ। ਹਰ ਰਾਤ ਘੱਟੋ ਘੱਟ 8 ਘੰਟੇ ਦੀ ਨੀਂਦ ਲੈਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਆ ਜਾਂਦਾ ਤੁਹਾਡਾ ਤਣਾਅ, ਟੈਨਸ਼ਨ, ਫਿਕਰ। ਜ਼ਿਆਦਾ ਸੋਚਣਾ ਜਾਂ ਜ਼ਿਆਦਾ ਚਿੰਤਾ ਕਰਨਾ ਸਿਹਤ ਲਈ ਹਾਨੀਕਾਰਕ ਹੈ। ਧਿਆਨ ਅਤੇ ਪ੍ਰਾਰਥਨਾ ਇਸ ਨੂੰ ਸ਼ਾਂਤੀ ਦਿੰਦੇ ਹਨ। ਮਿਊਜ਼ਿਕ, ਮੈਡੀਟੇਸ਼ਨ ਇਸ ਨੂੰ ਸ਼ਾਂਤੀ ਦਿੰਦਾ ਹੈ। ਸੋ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਉਸ ਤੋਂ ਅਗਲੀ ਗੱਲ ਹੈ ਬੁਰੀਆਂ ਆਦਤਾਂ ਦਾ ਛੱਡਣਾ। ਸ਼ਰਾਬ, ਸਿਗਰਟਾਂ, ਬੀੜੀਆਂ, ਨਸ਼ਿਆਂ ਤੋਂ ਦੂਰ ਰਹੋ। ਇਹ ਉਮਰ ਤੁਹਾਡੀ ਅਤੇ ਤੁਹਾਡੀ ਸਿਹਤ ਨੂੰ ਘਟਾਉਂਦੇ ਹਨ। ਉਸ ਤੋਂ ਬਾਅਦ ਸਕਾਰਾਤਮਕ ਸੋਚ ਰੱਖੋ। ਖੁਸ਼ ਰਹਿਣਾ ਅਤੇ ਹਰ ਹਾਲਾਤ ਵਿੱਚ ਧੀਰਜ, ਸ਼ਾਂਤੀ ਬਣਾਏ ਰੱਖਣਾ ਜੀਵਨ ਨੂੰ ਸੁਖਮਈ ਬਣਾਉਂਦਾ ਹੈ। ਨਿਯਮਿਤ ਤਬੀਅਤ ਦੀ ਜਾਂਚ ਕਰੋ। ਆਪਣੇ ਕਿਸੇ ਵੈਦ, ਹਕੀਮ, ਤੁਹਾਡੇ ਭਰੋਸੇਮੰਦ ਡਾਕਟਰ ਕੋਲੋਂ ਆਪਣੀ ਸਿਹਤ ਦੀ ਜਾਂਚ ਕਰਾਉਂਦੇ ਰਹੋ। ਉਸ ਤੋਂ ਬਾਅਦ ਸਾਫ਼ ਸੁਥਰਾ ਭੋਜਨ ਲਵੋ। ਭੋਜਨ ਵਿੱਚ ਹਮੇਸ਼ਾ ਸਲਾਦ ਜ਼ਰੂਰ ਲਵੋ। ਵਿਟਾਮਿਨ ਅਤੇ ਖਣਿਜ ਪਦਾਰਥ ਇਹ ਸਾਰੇ ਸਲਾਦ ਵਿੱਚ ਹੀ ਮਿਲਦੇ ਨੇ। ਜੇਕਰ ਜ਼ਿਆਦਾ ਹੋ ਸਕੇ ਤਾਂ ਟਮਾਟਰ, ਗਾਜਰ, ਮੂਲੀ, ਨਿੰਬੂ, ਪਿਆਜ਼ ਆਦਿ ਬਦਲ ਦੇ ਰੂਪ ਵਿੱਚ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਫਰੂਟ ਵੀ ਲੈ ਸਕਦੇ ਹੋ। ਦਾਲ ਜਾਂ ਸਬਜ਼ੀ ਵਿੱਚ ਲਸਣ ਦਾ ਹੋਣਾ ਬਹੁਤ ਜ਼ਰੂਰੀ ਹੈ। ਹਲਦੀ ਅਤੇ ਨਮਕ ਥੋੜ੍ਹੀ ਮਾਤਰਾ ਵਿੱਚ ਪਾਓ, ਕਿਉਂਕਿ ਲੋੜ ਅਨੁਸਾਰ ਕੁਦਰਤੀ ਭੋਜਨ ਵਿੱਚ ਨਮਕ ਮੌਜੂਦ ਹੁੰਦਾ ਹੈ। ਇਸ ਦੀ ਘੱਟ ਵਰਤੋਂ ਕਰੋ। ਅਦਰਕ ਦਾਲ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਕਰੀਮ ਕੱਢਿਆ ਦੁੱਧ ਤੁਹਾਡੀ ਸਿਹਤ ਲਈ ਲਾਹੇਵੰਦ ਹੈ। ਫਲਾਂ ਅਤੇ ਸਬਜ਼ੀਆਂ ਦਾ ਤਾਜ਼ਾ ਰਸ ਵੀ ਤੁਸੀਂ ਲੈ ਸਕਦੇ ਹੋ, ਪਰੰਤੂ ਉਹ ਤੁਸੀਂ ਆਪ ਕੱਢਿਆ ਹੋਵੇ। ਹਮੇਸ਼ਾ ਸ਼ਾਕਾਹਾਰੀ ਭੋਜਨ ਕਰੋ ਅਤੇ ਨਸ਼ਾਨੁਮਾ ਪਦਾਰਥਾਂ ਦਾ ਸੇਵਨ ਨਾ ਕਰੋ। ਚਾਹ, ਕੌਫੀ, ਸ਼ਰਾਬ, ਅਫੀਮ, ਡੋਡੇ, ਚਰਸ, ਗਾਂਜਾ, ਤਮਾਕੂ ਜ਼ਹਿਰਾਂ ਨਾਲੋਂ ਵੀ ਭਿਆਨਕ ਨਸ਼ੇ ਹਨ। ਇਹਨਾਂ ਤੋਂ ਬਚ ਕੇ ਰਹੋ। ਬਜ਼ਾਰੂ ਮਠਿਆਈਆਂ, ਠੰਡੇ, ਇਹਨਾਂ ਚੀਜ਼ਾਂ ਤੋਂ ਵੀ ਬਚ ਕੇ ਰਹੋ, ਇਹ ਵੀ ਸਿਹਤ ਦਾ ਨੁਕਸਾਨ ਕਰਦੇ ਹਨ। ਸੌਣ ਤੋਂ 3 ਘੰਟੇ ਪਹਿਲਾਂ ਭੋਜਨ ਕਰ ਲੈਣਾ ਚਾਹੀਦਾ ਹੈ। ਭੋਜਨ ਨਾਲ ਪਾਣੀ ਘੱਟ ਪੀਣਾ ਚਾਹੀਦਾ ਹੈ। ਖਾਣਾ ਖਾਣ ਤੋਂ ਘੰਟਾ ਪਿੱਛੋਂ ਪਾਣੀ ਪੀਓ। ਉਸ ਤੋਂ ਬਾਅਦ ਸਾਰਾ ਦਿਨ ਵਿੱਚ ਘੱਟੋ ਘੱਟ 10-12 ਲੀਟਰ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਖਾਣਾ ਦਿਨ ਵਿੱਚ ਵੱਧ ਤੋਂ ਵੱਧ 3 ਵਾਰ ਹੀ ਖਾਣਾ ਚਾਹੀਦਾ ਹੈ। ਬਾਰ-ਬਾਰ ਖਾਣਾ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਪਾਣੀ ਜ਼ਿਆਦਾ ਮਾਤਰਾ ਵਿੱਚ ਲਵੋ। ਸਵੇਰੇ ਉੱਠਦਿਆਂ ਹੀ 2-4 ਗਲਾਸ ਪਾਣੀ ਦੇ ਪੀਓ। ਇਸ ਨਾਲ ਤੁਹਾਡਾ ਜਿਹੜਾ ਪਖਾਨਾ ਹੈ ਉਹ ਬਹੁਤ ਸੰਤੁਸ਼ਟੀਪੂਰਵਕ ਆਏਗਾ। ਕ੍ਰੋਧ ਅਤੇ ਸ਼ੋਰ ਵਿੱਚ ਖਾਣਾ ਨਹੀਂ ਖਾਣਾ ਚਾਹੀਦਾ। ਖਾਣਾ ਖਾਣ ਸਮੇਂ ਮਨ ਪ੍ਰਸੰਨ ਅਤੇ ਖੁਸ਼ ਅਤੇ ਤੁਹਾਡਾ ਜਿਹੜਾ ਏਰੀਆ ਹੈ ਉਹ ਸ਼ਾਂਤ ਹੋਣਾ ਚਾਹੀਦਾ ਹੈ। ਜ਼ਿਆਦਾ ਅਚਾਰ, ਮਿਰਚ ਮਸਾਲੇ ਨਹੀਂ ਖਾਣੇ ਚਾਹੀਦੇ। ਉਸ ਤੋਂ ਬਾਅਦ ਆ ਜਾਂਦਾ ਹੈ ਚੀਨੀ ਅਤੇ ਚਰਬੀ। ਚੀਨੀ ਅਤੇ ਚਰਬੀ ਬਹੁਤ ਘੱਟ ਮਾਤਰਾ ਵਿੱਚ ਪ੍ਰਯੋਗ ਕਰਨੀ ਚਾਹੀਦੀ ਹੈ। ਅਗਰ ਹੋ ਸਕੇ ਤਾਂ ਇਸ ਨੂੰ ਨਾ ਵਰਤੋ। ਭੋਜਨ ਹਮੇਸ਼ਾ ਤਾਜ਼ਾ ਅਤੇ ਚਬਾ ਚਬਾ ਕੇ ਹੀ ਕਰਨਾ ਚਾਹੀਦਾ ਹੈ। ਖਾਣਾ ਖਾਣ ਤੋਂ ਪਹਿਲਾਂ ਹਲਕੀ ਕਸਰਤ ਕਰਨੀ ਚਾਹੀਦੀ ਹੈ। ਕਸਰਤ ਹਰ ਰੋਜ਼ ਬਿਨਾਂ ਨਾਗਾ ਕਰਨੀ ਚਾਹੀਦੀ ਹੈ। ਰੋਟੀਆਂ ਬਿਨਾਂ ਚੋਪੜੇ ਅਤੇ ਪਰੌਂਠੇ ਰਹਿਤ ਖਾਣੀਆਂ ਚਾਹੀਦੀਆਂ ਹਨ। ਸ਼ਹਿਦ, ਫਲ ਸਿਹਤ ਲਈ ਬਹੁਤ ਲਾਭਕਾਰੀ ਹਨ, ਇਹਨਾਂ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਆਪਣੇ ਆਪ ਨੂੰ ਹਮੇਸ਼ਾ ਪ੍ਰਸੰਨਚਿੱਤ ਕਰਕੇ ਰੱਖੋ, ਖੁਸ਼ ਰੱਖੋ। ਕ੍ਰੋਧ, ਤਣਾਅ ਸਿਹਤ ਲਈ ਹਾਨੀਕਾਰਕ ਆ, ਉਹਨਾਂ ਤੋਂ ਬਚ ਕੇ ਰਹੋ। ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਉਹਨਾਂ ਲਈ ਮੈਡੀਟੇਸ਼ਨ ਕਰੋ, ਚਾਹੇ ਮਿਊਜ਼ਿਕ ਮੈਡੀਟੇਸ਼ਨ ਹੋਵੇ, ਚਾਹੇ ਦੂਸਰਾ ਮੈਡੀਟੇਸ਼ਨ ਹੋਵੇ। ਮੈਡੀਟੇਸ਼ਨ ਕਰਨਾ ਸਿਹਤ ਲਈ ਬਹੁਤ ਜ਼ਰੂਰੀ ਹੈ। ਭੋਜਨ ਖਾਣ ਤੋਂ ਤੁਰੰਤ ਬਾਅਦ ਕਸਰਤ ਨਹੀਂ ਕਰਨੀ ਚਾਹੀਦੀ ਅਤੇ ਨਹਾਉਣਾ ਨਹੀਂ ਚਾਹੀਦਾ। ਭੋਜਨ ਕਰਨ ਤੋਂ ਬਾਅਦ ਥੋੜ੍ਹਾ ਸ਼ਾਂਤੀ ਨਾਲ ਆਰਾਮ ਕਰਨਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਮਲ ਮੂਤਰ ਕਰਦੇ ਸਮੇਂ ਜ਼ਿਆਦਾ ਜ਼ੋਰ ਨਹੀਂ ਲਾਉਣਾ ਚਾਹੀਦਾ। ਮਲ ਮੂਤਰ ਕਰਨ ਸਮੇਂ ਦੰਦ ਬੰਦ ਰੱਖਣੇ ਚਾਹੀਦੇ ਹਨ। ਇਸ ਨਾਲ ਦੰਦ ਜ਼ਿੰਦਗੀ ਭਰ ਨਹੀਂ ਹਿਲਦੇ। ਕਬਜ਼ ਹੋਣ 'ਤੇ ਈਸਬਗੋਲ ਜਾਂ ਛਿਲਕਾ ਲਾਭਕਾਰੀ ਹੈ। ਕਬਜ਼ ਨਹੀਂ ਹੋਣ ਦੇਣੀ ਚਾਹੀਦੀ। ਕਬਜ਼ ਵਾਸਤੇ ਤ੍ਰਿਫਲਾ ਚੂਰਨ ਵੀ ਲਾਭਕਾਰੀ ਹੈ। ਕਬਜ਼ ਵਾਸਤੇ ਅਸੀਂ ਹੋਰ ਵੀਡੀਓ ਵੀ ਬਣਾ ਚੁੱਕੇ ਹਾਂ, ਜਿਹੜੀਆਂ ਤੁਸੀਂ ਵੇਖ ਸਕਦੇ ਹੋ। ਕਬਜ਼ ਸਾਰੀਆਂ ਬਿਮਾਰੀਆਂ ਦਾ ਕਾਰਨ ਹੈ। ਉਸ ਤੋਂ ਬਾਅਦ ਖਾਣਾ ਖਾਣ ਤੋਂ ਬਾਅਦ ਆਪਣੇ ਸਾਥੀ ਨਾਲ ਹਮ ਬਿਸਤਰ ਨਹੀਂ ਹੋਣਾ ਚਾਹੀਦਾ। ਘੱਟੋ ਘੱਟ 3 ਕੋਈ ਵੀ ਸਰੀਰਕ ਕਿਰਿਆ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਕਿਸੇ ਬਜ਼ੁਰਗ ਨਾਲ, ਜੇ ਉਮਰ ਕਿਸੇ ਦੀ ਘੱਟ ਹੈ ਤਾਂ ਕਿਸੇ ਬਜ਼ੁਰਗ ਨਾਲ ਜਾਂ ਬਿਮਾਰ ਨਾਲ ਆਪਣਾ ਆਪ ਨਾ ਖਪਾਓ। ਬਾਕੀ ਤੁਸੀਂ ਸਿਆਣੇ ਹੋ, ਸਮਝਦਾਰ ਹੋ। ਪੇਟ ਭਰ ਕੇ ਖਾਣਾ ਨਹੀਂ ਖਾਣਾ, ਪਿਸ਼ਾਬ ਅਤੇ ਪਖਾਨੇ ਨੂੰ ਕਦੇ ਨਹੀਂ ਰੋਕਣਾ, ਛਿੱਕਾਂ ਨਹੀਂ ਰੋਕਣੀਆਂ, ਖੰਘ ਜ਼ਬਰਦਸਤੀ ਨਹੀਂ ਰੋਕਣੀ, ਉਬਾਸੀ ਜ਼ਬਰਦਸਤੀ ਨਹੀਂ ਰੋਕਣੀ। ਸਰੀਰ ਦਾ ਕੋਈ ਵੀ ਵੇਗ ਜੋ ਕੁਦਰਤੀ ਹੈ, ਉਸ ਨੂੰ ਜ਼ਬਰਦਸਤੀ ਨਹੀਂ ਰੋਕਿਆ ਜਾਣਾ ਚਾਹੀਦਾ। ਹਮੇਸ਼ਾ ਸਰੀਰ ਨੂੰ ਜੋ ਕੁਦਰਤੀ ਵੇਗ ਹਨ, ਉਹਨਾਂ ਮੁਤਾਬਕ ਹੀ ਚੱਲਣਾ ਚਾਹੀਦਾ ਹੈ। ਯੋਗ ਕਰੋ, ਸਵਾਸ ਆਸਣ ਕਰੋ, ਹਲਕੀ, ਬਿਲਕੁਲ ਹਲਕੀ ਕਸਰਤ ਕਰੋ। ਜੇਕਰ ਤੁਹਾਨੂੰ ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ, ਸਰੀਰਕ ਪਰੇਸ਼ਾਨੀ ਹੈ, ਤੇ ਆਪਣੇ ਡਾਕਟਰ ਜਾਂ ਆਪਣੇ ਵੈਦ ਦੀ ਸਲਾਹ ਜ਼ਰੂਰ ਲਵੋ। ਇਸੇ ਨਾਲ ਤੁਸੀਂ ਆਪਣੇ ਸਰੀਰ ਨੂੰ ਸਿਹਤਮੰਦ, ਤੰਦਰੁਸਤ ਅਤੇ ਲੰਮੀ ਉਮਰ ਭੋਗ ਸਕਦੇ ਹੋ। ਸੋ ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।